ਇਸ ਤੋਂ ਪਹਿਲਾਂ ਕਿ ਉੱਥੇ ਦੀ ਸਿਟੀ ਕੁਝ ਕਰ ਸਕੇ, ਅਸੀਂ ਜਾ ਕੇ ਜਿੰਨੇ ਵੀ ਲੋੜਵੰਦ ਸੀਗੇ, very very special thanks to Azad Sidhu ਵੀਰ ਜੀ ਔਰ ਅ, ਗੁਰਪ੍ਰੀਤ ਸਿੰਘ, ਇਹ ਅ, ਸਾਡੇ ਸੱਜਣ ਮੋਹਰੇ ਸੀਗੇ ਉਸ ਕਾਰਜ ਦੇ ਵਿੱਚ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਪ੍ਰੋਗਰਾਮ ਚੱਲ ਰਿਹਾ ਜੀ, ਦੇਖ ਸਕਦੇ ਹੋ।
ਅਲਾਸਕਾ ਰਾਈਡ ਕੀਤੀ ਸੀਗੀ for breast cancer awareness, blood donation ਦੇ ਲਈ ਰਾਈਡ ਕੀਤੀ ਸੀ। ਸੋ ਇਹ ਸਾਰੇ ਜਿਹੜੇ ਆਪਣੇ ਅ, ਜਿੰਨੀਆਂ ਵੀ ਰਾਈਡਾਂ ਸੀਗੀਆਂ, these you know rides go a long ways uh, to receive uh, such an award uh, like this. Um, you know, King Charles award ਜਿਹੜਾ ਅੱਜ ਸਾਨੂੰ ਮਿਲ ਰਿਹਾ ਆ, ਅ, ਉਹ ਤੁਹਾਡੀ ਸਾਰਿਆਂ ਦੀ ਮਿਹਨਤ ਸਦਕਾ ਆ ਔਰ ਅੰਕਲ ਜੀ ਅਵਤਾਰ ਸਿੰਘ ਢਿੱਲੋਂ, ਅ, ਸਰਦਾਰ ਹਰਜਿੰਦਰ ਸਿੰਘ ਥਿੰਦ, ਅ, ਬਹੁਤ ਹੀ ਇਹਨਾਂ ਦਾ you know ਯੋਗਦਾਨ ਆ, ਜਿਹੜਾ ਕਿ ਨਹੀਂ ਇ- ਇੱਕ ਸਟੇਜ ਤੇ ਜਾ ਕੇ ਤੁਸੀਂ ਚੀਜ਼ ਇੱਕ ਪਲੇਟਫਾਰਮ ਤੇ ਖੜੀ ਕਰ ਦੇਣੀ, ਉਹ ਗਾਂਹ ਚਲਾਉਣੀ ਬਹੁਤ ਸੌਖੀ ਆ, ਪਰ ਉੱਥੇ ਤੱਕ ਲੈ ਕੇ ਆਉਣੀ, ਕੋਈ ਚੀਜ਼ ਨਵੀਂ ਖੜੀ ਕਰਨੀ, it's not that easy. So I would like to request uh, Sardar Harjinder Singh Thind to say a few words about the club. Uh, please, Harjinder Singh Thind.
ਖੁਸ਼ੀ ਹੋਈ ਮੈਨੂੰ ਕਿ ਜਿਹੜੀ ਕਲੱਬ ਆਪਾਂ ਉੱਨੀ ਸੌ ਦਸ ਦੇ ਵਿੱਚ ਸ਼ੁਰੂ ਕੀਤੀ ਸੀ, ਉਸ ਨੂੰ ਬਹੁਤ ਹੀ ਪ੍ਰੈਸਟੀਜੀਅਸ ਅਵਾਰਡ ਦਿੱਤਾ ਜਾ ਰਿਹਾ ਹੈ, King Charles Third Coronation Award ਹੈ ਜਿਹੜਾ। ਔਰ ਸਾਡੇ ਮੈਂਬਰ ਪਾਰਲੀਮੈਂਟ ਸਰੀ ਮਿਲਟਨ ਦੇ ਸੁਖ ਧਾਲੀਵਾਲ ਸਾਹਿਬ ਨੇ ਰੈਕੋਗਨਾਈਜ਼ ਕੀਤਾ। ਤੇ ਇਸ ਤੋਂ ਪਹਿਲਾਂ ਵੀ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਸਾਡੀ ਕਲੱਬ ਦੀ ਜਿਹੜੀ ਕੰਟਰੀਬਿਊਸ਼ਨਸ ਨੇ ਸੁਸਾਇਟੀ ਲਈ, ਉਸ ਨੂੰ ਰੈਕੋਗਨਾਈਜ਼ ਕੀਤਾ। ਅਸੀਂ ਜਿੱਥੇ ਉਹਨਾਂ ਦੇ ਸ਼ੁਕਰਗੁਜ਼ਾਰ ਹਾਂ, ਉੱਥੇ ਅਸੀਂ ਔਰ ਸੁਖ ਧਾਲੀਵਾਲ ਸਾਹਿਬ ਨੂੰ ਤੁਸੀਂ ਜਾਣਦੇ ਹੋ, ਲੰਬੇ ਸਮੇਂ ਤੋਂ ਐਮਪੀ ਰਹੇ ਨੇ। ਜਿੱਥੇ ਜਿੱਥੇ ਮੇਨ ਸਟ੍ਰੀਮ ਸੁਸਾਇਟੀ ਦੇ ਸਾਡੇ ਰੋਜ਼ਮਰਾ ਦੇ ਮਸਲਿਆਂ ਨੂੰ, ਇਮੀਗ੍ਰੇਸ਼ਨ ਨੂੰ ਉਹ ਡੀਲ ਕਰਦੇ ਰਹੇ ਨੇ, ਉੱਥੇ ਸਿੱਖ ਇਸ਼ੂਜ਼ ਪਾਰਲੀਮੈਂਟ ਤੱਕ ਲੈ ਕੇ ਜਾਣੇ ਔਰ ਧੜੱਲੇਦਾਰੀ ਨਾਲ ਉੱਥੇ ਸਿੱਖ ਇਸ਼ੂ ਦੀ ਐਡਵੋਕੇਸੀ ਕਰਨੀ, ਇਹ ਇਹਨਾਂ ਦੀ ਖੂਬੀ ਰਹੀ। ਮੈਂ ਚਾਹੁੰਦਾ ਕਿ ਇਹਨਾਂ ਦੀ ਇਸ ਲਈ ਤਾੜੀਆਂ ਜ਼ਰੂਰ ਦਿੱਤੀਆਂ ਜਾਣ। ਔਰ ਫਿਰ ਉਸ ਤੋਂ ਬਾਅਦ ਐਤਕੀ ਵੀ ਇਹ ਉਹਨਾਂ ਨੇ ਰੈਕੋਗਨਾਈਜ਼ ਕੀਤਾ ਕਿ ਇਹ ਕਲੱਬ ਡਿਜ਼ਰਵ ਕਰਦੀ ਹੈ। ਸੋ ਬਹੁਤ ਥੋੜ੍ਹੀਆਂ ਕਲੱਬਸ ਨੇ ਇਹੋ ਜਿਹੀਆਂ ਜਿਹੜੀਆਂ ਇਸ ਤਰ੍ਹਾਂ ਰੈਕੋਗਨਾਈਜ਼ ਹੋਈਆਂ, ਜਿਹੜੀਆਂ ਇੱਕ ਯੂਨੀਕ ਕਲੱਬਸ ਨੇ। ਸਰਦਾਰ ਢਿੱਲੋਂ ਸਾਹਿਬ, ਜਿਨ੍ਹਾਂ ਦੀ ਮਿਹਰਬਾਨੀ ਸਦਕਾ ਇਹ ਆਪਾਂ ਨੂੰ ਖੁੱਲ੍ਹ ਮਿਲੀ ਕਿ ਅਸੀਂ ਦਸਤਾਰਾਂ ਸਜਾ ਕੇ ਮੋਟਰਸਾਈਕਲਾਂ 'ਤੇ ਚੜ੍ਹ ਸਕੀਏ, ਤੇ ਫਿਰ ਉਸ ਤੋਂ ਬਾਅਦ ਬਾਕੀ ਦੇ ਹੋਰ ਕੁਝ ਸੂਬਿਆਂ ਨੂੰ ਵੀ ਇਹੀ ਪ੍ਰਿਵਿਲੇਜ ਮਿਲੀ ਹੈ। ਸੋ ਇਹਦੇ ਲਈ ਅਸੀਂ ਢਿੱਲੋਂ ਸਾਹਿਬ ਦੇ ਹਮੇਸ਼ਾ ਰਿਣੀ ਰਹਾਂਗੇ। ਬਹੁਤ ਬਹੁਤ ਮਿਹਰਬਾਨੀ। ਤੇ ਹੁਣ ਮੈਂ ਚਾਹੁੰਦਾ ਕਿ ਜਿਹੜੀ ਅਗਲੀ ਕਾਰਵਾਈ ਆ ਉਹ ਕੀਤੀ ਜਾਏ। ਸੁਖ ਧਾਲੀਵਾਲ।
ਸਾਡਾ ਜਿਹੜਾ ਨਾਂ ਆ ਉਹ ਪਾਰਲੀਮੈਂਟ ਦੇ ਵਿੱਚ ਬੋਲਿਆ ਅੰਕਲ ਜੀ ਅਵਤਾਰ ਸਿੰਘ ਢਿੱਲੋਂ ਹੋਣਾ ਦਾ ਔਰ ਸਿੱਖ ਮੋਟਰਸਾਈਕਲ ਕਲੱਬ ਦਾ, ਜਿਹੜਾ ਕਿ ਅਸੀਂ ਸਾਰਿਆਂ ਨੇ ਉਹ ਲਾਈਵ ਵਾਚ ਕੀਤਾ। Thank you so much for you know Taking our name to all the way to the parliament. Dhaliwal Sahib, thank you so much. ਔਰ ਨਾਲ ਦੀ ਨਾਲ ਅਹ, ਜਿ- ਜਿੰਨੇ ਕੁ ਮੈਂਬਰ ਇੱਥੇ ਕਮੇਟੀ ਦੇ, previous committee and current committee, Gurvinder Singh Nijjar Sahib, Mattu Sahib, ਅਮ, ਇਸ ਅਵਾਰਡ ਦੇ ਵਿੱਚ ਅਮ, ਜਤਿੰਦਰ ਜੇ ਔਜਲਾ ਸਾਹਿਬ ਔਰ ਅ, ਜਸਮੀਤ ਸਿੰਘ, ਉਹਨਾਂ ਦਾ ਬਹੁਤ ਅਹਿਮ ਰੋਲ ਰਿਹਾ। ਤਾਂ ਪਲੀਜ਼ ਦੋਵੇਂ ਜਣੇ ਅੱਗੇ ਆ ਜਾਓ। ਕਿੱਥੇ ਆ ਤੁਸੀਂ? ਦਿਸ ਨਹੀਂ ਰਹੇ ਮੈਨੂੰ। ਜੇ, ਵੇਅਰਸ ਜਸਮੀਤ ਸਿੰਘ? ਆ ਜਾਓ। Thank you uncle ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। Thank you so much, Dhaliwal Sahib. Sahib.
ਬੋਲੇ ਸੋ ਨਿਹਾਲ।
Thank you so much once again. Dhaliwal Sahib, please uh, say a few words. Thank you.
Actually, I take a pride today and very proud to, to honor the Sikh Motorcycle Club and, and particularly, you know, the legend, uh, Mister Uh, Dhillon. Uh, And the work that the motorcycle club has done, amazing. ਜੇ ਪਹਿਲਾਂ ਗੱਲ ਕਰਦੇ ਸੀ, ਮੇਰੇ ਤੋਂ ਦੱਸ ਕੇ ਗਏ ਬਾਈ ਵੀ ਜਦੋਂ ਵੀ ਮੈਨੂੰ ਮੌਕਾ ਮਿਲਿਆ, ਕਿਉਂਕਿ ਮੈਂ ਬੜਾ ਇੰਸਪਾਇਰ ਹੁੰਨਾ ਅ, ਜਦੋਂ ਆਪਾਂ ਮੋਟਰਸਾਈਕਲ ਕਲੱਬ ਦੀ, ਅ, ਸਿੱਖ ਮੋਟਰਸਾਈਕਲ ਕਲੱਬ ਦੀ ਗੱਲ ਕਰਦੇ ਹਾਂ। ਅ, ਜਦੋਂ ਪਹਿਲੀ ਵਾਰ ਦੁਨੀਆ ਦੀ ਰਾਈਡ ਕੀਤੀ, ਅ, ਅ, ਮੈਨੂੰ ਹੁਣ ਸੰਨ ਨਹੀਂ ਪਤਾ, ਉਦੋਂ ਵੀ ਮੈਂ ਅ, ਪਾਰਲੀਮੈਂਟ ਦੇ ਵਿੱਚ ਜਿਹੜਾ ਸੀਗਾ ਉਸ ਚੀਜ਼ ਨੂੰ ਅ, ਉਦੋਂ ਐਕਨੋਲਜ ਕੀਤਾ। ਬਾਈ ਨੇ ਦੱਸਿਆ ਜਿਸ ਤਰ੍ਹਾਂ ਸਰਦਾਰ ਹਰਜਿੰਦਰ ਸਿੰਘ ਉਹਨਾਂ ਨੇ ਜਦੋਂ ਅ, ਇਹਨਾਂ ਦੀ ਆਪਾਂ ਟਵੰਟੀ ਫਿਫਥ ਐਨੀਵਰਸਰੀ ਜਦੋਂ ਮਨਾਈ ਆ, ਉਹ ਵੀ ਉਸ ਤੋਂ, ਔਰ ਅੱਜ ਜਿਹੜਾ ਹੈਗਾ ਇਹ ਮੈਨੂੰ ਮੌਕਾ ਮਿਲਿਆ ਜਦੋਂ ਮਿਸਟਰ ਔਜਲਾ ਨੇ ਜਿਹੜਾ ਸੀ ਉਹ ਅੱਗੇ ਲੈ ਕੇ ਆਂਦਾ ਵੀ ਜਿਹੜਾ ਅ, ਇਸ ਬੀਸੀ ਮੋਟਰਸਾਈਕਲ ਕਲੱਬ ਦੇ ਬਿਹਾਫ ਦੇ ਉੱਤੇ ਜਿਹੜਾ ਹੈਗਾ ਉਹ ਅਸੀਂ ਅ, ਸਰਦਾਰ ਢਿੱਲੋਂ ਜਿਹੜੇ ਹੈਗੇ ਆ, ਉਹਨਾਂ ਨੂੰ ਅਸੀਂ ਆਨਰ ਕਰਨਾ ਹੈਗਾ। ਐਂਡ ਮੈਂ ਵਿਦਆਊਟ ਐਨੀ ਥਾਟ ਮੈਂ ਇਹਨਾਂ ਨੂੰ ਕਮਿਟ ਕਰ ਲਿਆ ਸੀ ਵੀ ਇਹ ਸਾਡੇ ਵੱਲੋਂ ਅ, ਪੱਕਾ ਹੈਗਾ, ਕਿਉਂ ਕਿ ਮਾਣ ਵੀ ਹੁੰਦਾ ਹੈਗਾ ਜਦੋਂ ਆਪਾਂ ਦੇਖਦੇ ਹਾਂ ਕਿ ਉੱਨੀ ਸੌ ਸੱਤਰ ਦੇ ਵਿੱਚ ਇਹ ਇੱਥੇ ਆਏ, ਅ, ਆ ਕੇ ਜਦੋਂ ਦੇਖਿਆ ਕਿ ਬੀਇੰਗ ਏ ਸਿੱਖ, ਬੈਪਟਾਈਜ਼ ਸਿੱਖ, ਇਹਨਾਂ ਨੂੰ ਜਿਹੜਾ ਲਾਇਸੈਂਸ ਨਹੀਂ ਮਿਲਦਾ ਹੈਗਾ ਮੋਟਰਸਾਈਕਲ ਚਲਾਉਣ ਦਾ, ਅ, ਉਹਦੇ ਵਿੱਚ ਇਹਨਾਂ ਨੇ ਫਿਰ ਜਿਹੜੀ ਸੀਗੀ ਬੜੀ ਜਦੋਜਹਿਦ ਜਿਹੜੀ ਸੀਗੀ ਸ਼ੁਰੂ ਕੀਤੀ। ਉਹਦੇ ਵਿੱਚ ਸਿੱਖ ਕਮਿਊਨਿਟੀ ਨੇ ਵੀ ਬਹੁਤ ਵੱਡਾ ਜਿਹੜਾ ਸੀ ਉਹ ਯੋਗਦਾਨ ਪਾਇਆ। ਔਰ ਉਹਦੇ ਵਿੱਚ ਕੀ ਸੀ, ਉੱਨੀ ਸੌ ਨੜਿੰਨਵੇਂ ਦੇ ਵਿੱਚ ਜਿਹੜਾ ਹਿਊਮਨ ਰਾਈਟਸ ਟ੍ਰਿਬਿਊਨਲ ਬੀਸੀ ਦਾ, ਉਹਨੇ ਜਿਹੜਾ ਸੀ ਉਹ ਫਤਵਾ ਲਿਆ ਕਿ ਜਿਹੜੀ B C government ਆ, ਉਹਨੂੰ ਹੈਲਮਟ ਲਾਅ ਚੇਂਜ ਕਰਨੇ ਚਾਹੀਦੇ ਆ। ਉਹਦਾ ਸਦਕਾ ਅੱਜ ਆਪਾਂ ਦੇਖ ਸਕਦੇ ਹਾਂ ਕਿ B C ਦੇ ਵਿੱਚ ਜਿਹੜੇ ਨੇ ਸਿੱਖਸ ਹੈਗੇ ਨੇ, ਉਹ ਆਪਣੀ ਆਇਡੈਂਟੀਟੀ, ਸੋਵਰਨਟੀ ਜਿਹੜੀ ਉਹਨਾਂ ਦੀ ਹੈਗੀ ਹੈ, ਸਿੱਖ ਸੋਵਰਨਟੀ, ਉਹਨੂੰ ਬਰਕਰਾਰ ਰੱਖਦੇ ਹੋਏ ਅ, ਜਿਹੜਾ ਮੋਟਰਸਾਈਕਲ ਆ ਉਹ ਉਹ ਚਲਾਉਂਦੇ ਆ। ਔਰ ਇਕੱਲਾ ਮੋਟਰਸਾਈਕਲ ਚਲਾਉਣ ਦੀ ਗੱਲ ਹੀ ਨਹੀਂ ਕਰਦੇ। ਇਨਫੈਕਟ ਜਦੋਂ ਆਪਾਂ ਇਕੁਐਲਿਟੀ ਦੀ ਗੱਲ ਕਰਦੇ ਹੈਗੇ ਆ, ਜਸਟਿਸ ਦੀ ਗੱਲ ਕਰਦੇ ਹੈਗੇ ਆ, ਇਹ ਬਹੁਤ ਜ਼ਰੂਰੀ ਸੀ ਜਿਹੜਾ ਇਹਨਾਂ ਨੇ ਫਾਈਟ ਕੀਤੀ। ਔਰ ਹੁਣ ਕੱਲ੍ਹ ਨੂੰ ਆਪਾਂ ਦੇਖੀਏ ਤਾਂ ਸਿਕਸਟੀਥ ਐਨੀਵਰਸਰੀ ਜਿਹੜੀ ਹੈਗੀ ਉਹ ਕੈਨੇਡਾ ਫਲੈਗ ਦੀ ਆਪਾਂ ਸੈਲੀਬ੍ਰੇਟ ਕਰ ਰਹੇ ਹਾਂ। ਅੱਜ ਜਦੋਂ ਦੇਖਦੇ ਹੈਗੇ ਉਹ ਕੈਨੇਡੀਅਨ ਪ੍ਰਾਈਡ ਦੀ ਗੱਲ ਕਰ ਲਈਏ ਤਾਂ ਕਦੇ ਵੀ ਇੰਨਾ ਅ, ਜ਼ਿਆਦਾ ਜੋਸ਼ ਨਹੀਂ ਆ। ਸਵੇਰ ਦਾ ਮੈਂ ਬੱਚਿਆਂ ਦੇ ਸਕੂਲ ਹੋਰ ਆਰਗੇਨਾਈਜੇਸ਼ਨਸ ਮੈਨੂੰ ਸੱਦਾ ਮਿਲਿਆ, ਮੈਂ ਗਿਆ ਉੱਥੇ। ਜਦੋਂ ਆਪਾਂ ਇਕੁਐਲਿਟੀ ਦੀ ਗੱਲ ਆਉਂਦੀ ਹੈਗੀ, ਕਿਉਂਕਿ ਜਦੋਂ ਕੈਨੇਡਾ ਫਲੈਗ ਦੀ ਵੀ ਗੱਲ ਆਉਂਦੀ ਆ ਤਾਂ ਉਹ ਕਾਹਦੇ ਲਈ ਸੀ? ਜਨਰੋਸਿਟੀ ਲਈ, ਇਕੁਐਲਿਟੀ ਦੇ ਲਈ, ਓਪਨਨੈਸ ਲਈ ਜਿਹੜਾ ਸੀਗਾ ਉਹ ਇੰਨੇ ਸੱਠ ਸਾਲ ਦੀ ਉਹ ਜਦੋਜਹਿਦ ਹੈਗੀ ਆ। ਔਰ ਉਸ ਜਦੋਜਹਿਦ ਦੇ ਵਿੱਚ ਜਦੋਂ ਇਹੋ ਜਿਹੇ ਇਸ਼ੂਜ਼ ਆਉਂਦੇ ਹੈਗੇ ਆ, ਮਿਸਟਰ ਢਿੱਲੋਂ ਦਾ ਰੋਲ ਜਿਹੜਾ ਹੈਗਾ ਉਹ ਬਹੁਤ ਜਿਹੜਾ ਇੱਕ ਅ, ਮਹੱਤਵਪੂਰਨ ਰੋਲ ਸੀਗਾ। ਅ, ਔਰ ਅਸੀਂ ਹਮੇਸ਼ਾ ਹੀ ਜਿਹੜੇ ਇਹਨਾਂ ਦੇ ਵੀ ਰਿਣੀ ਆ ਔਰ ਸਿੱਖ ਮੋਟਰਸਾਈਕਲ ਕਲੱਬ ਦੇ ਜਿਹੜੇ ਵੱਡੀ ਮੱਲ ਮਾਰਨੀ, ਕਿਉਂਕਿ ਅ, ਇੱਕ ਮੋ- ਜਿਹੜਾ ਉਹ ਤਾਂ ਹੈ ਹੀ ਆ ਜਿਹੜਾ ਸਾਡਾ ਰਿਲੀਜੀਅਸ ਪੱਖ ਲੈ ਕੇ ਚੱਲਣਾ, ਪਰ ਜਦੋਂ ਉਹ ਉਹਦੇ ਵਿੱਚ ਅਸੀਂ ਕਾਰਪੋਰੇਟ ਸੋਸ਼ਲ ਰਿਸਪੌਂਸਿਬਿਲਿਟੀ ਦੀ ਗੱਲ ਕਰ ਲਈਏ ਜਾਂ club the as a community social responsibility ਦੀ ਗੱਲ ਕਰ ਲਈਏ, ਅ, ਉਹ ਤੁਸੀਂ ਬਹੁਤ ਵੱਡੀਆਂ ਜਿਹੜੀਆਂ ਨੇ ਉਹ ਕੰਟਰੀਬਿਊਸ਼ਨਸ ਹੈ। ਤਾਂ ਇਦਾਂ ਹੀ ਤੁਸੀਂ ਅ, ਕਰਦੇ ਰਹੋ ਤੇ ਸਾਨੂੰ ਜਿਹੜਾ ਹੈਗਾ ਉਹ ਮਾਣ ਮਿਲਦਾ ਰਹੇ। ਅ, ਮਨਦੀਪ ਵੀ ਆਇਆ ਧਾਲੀਵਾਲ, ਐਮਐਲਏ ਸਾਡੇ ਇੱਥੇ local, welcome and congratulation to you again publicly. So ਕਿਉਂਕਿ ਇਹਦਾ ਨਾਂ ਤਾਂ ਮੈਂ ਪਹਿਲਾਂ ਹੀ ਉੱਥੇ ਪਾਰਲੀਮੈਂਟ 'ਚ ਲੈ ਦਿੱਤਾ ਸੀ ਜਦੋਂ ਪਹਿਲੇ ਸੀਗਾ ਤੇ ਜਦ ਤੁਸੀਂ ਵੀ ਸੀ ਉਹਨਾਂ 'ਚ। ਤੇ ਇੱਥੇ ਹੀ ਜਿਹੜਾ ਹੈਗਾ ਮੈਂ ਫਿਰ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਅ, ਮੁਬਾਰਕਬਾਦ ਦਿੰਦਾ। ਚੜ੍ਹਦੀ ਕਲਾ ਚ ਰਹੋ। ਬਾਕੀ ਜਿਹੜਾ ਮੈਂ ਇਹ ਹਮੇਸ਼ਾ ਹੀ ਹੈਗਾ, ਕਿਉਂਕਿ ਮੇਰੇ ਜਦੋਂ ਮੈਂ ਨਾਈ- ਅ, ਇਹਦੇ ਵਿੱਚ ਕੁੱਦਿਆ ਸੀਗਾ ਪੋਲੀਟੀਕਲ ਅਰੀਨਾ ਦੇ ਵਿੱਚ, ਉਦੋਂ ਮੈਨੂੰ ਨਹੀਂ ਸੀ ਲੱਗਦਾ ਕਿ ਵੀ ਅ, ਕਿਉਂਕਿ ਮੇਰੀ ਕੋਈ ਚਾਹਨਾ ਵੀ ਸੀ, ਪਰ ਕਈ ਵਾਰ ਹੁੰਦਾ ਵੀ ਉਹ ਸਬੱਬ ਬਣਦਾ ਤੇ ਉਹਦੇ ਵਿੱਚ ਵੀ ਅ, ਬਾਈ ਹਰਜਿੰਦਰ ਸਿੰਘ ਉਹਨਾਂ ਦਾ ਵੱਡਾ ਦੇਣ ਸੀਗਾ। ਉਸ ਵੇਲੇ ਇਹਨਾਂ ਨੇ ਆਪ ਅ, ਨ- ਪਾਸੇ ਕਿਹਾ ਵੀ ਮੈਂ ਮੇਰੇ ਨਾਲ ਤੈਨੂੰ ਸੁੱਖ ਅਸੀਂ ਜਿਹੜਾ ਇੱਧਰਲੇ ਪਾਸੇ ਲਾਉਂਦੇ ਹਾਂ। ਸੋ ਅੱਜ ਅ, ਜਿਹੜੀ ਇੰਨੀ ਵੱਡੀ ਜਿਹੜੀ ਸੀ ਸਪੋਰਟ, ਸਮੇਂ ਸਮੇਂ ਮੁਤਾਬਕ ਦੇਖੋ ਇਸ਼ੂ ਬੇਸ 'ਚ ਕੋਈ ਸਾਡੀਆਂ ਡਿਫਰੈਂਸਸ ਆ ਸਕਦੇ ਆ, ਪਰ ਮੈਂ ਇੱਕ ਗੱਲ ਦੱਸਦਾ ਕਿ ਮੈਂ ਕਦੇ ਕਿਸੇ ਦੇ ਨਾਲ ਜਿਹੜਾ ਵਾ ਉਹ ਵੱਖਵਾਦੀ ਵਾਲਾ ਵਤੀਰਾ ਨਹੀਂ ਕੀਤਾ, ਚਾਹੇ ਉਹ ਕੋਈ ਆਪੋਜੀਸ਼ਨ ਦੇ ਵਿੱਚ ਸੀ, ਚਾਹੇ ਮੇਰੇ ਨਾਲ ਨਹੀਂ ਵੋਟ ਪਾਈ ਨਾ ਪਾਏ, ਉਹਦਾ ਮਤਲਬ ਨਹੀਂ ਸੀ, ਕਿਉਂਕਿ ਮੈਨੂੰ ਜਦੋਂ ਲੋਕਾਂ ਨੇ ਐਡਾ ਮਾਣ ਦਿੱਤਾ ਤੇ ਮੇਰਾ ਫਰਜ਼ ਬਣਦਾ ਕਿ ਮੈਂ ਤੁਹਾਡੀ ਜਿਹੜੀ ਰਹਿਨੁਮਾਈ ਵਧੀਆ ਢੰਗ ਨਾਲ ਕਰਾਂ। ਅਹ ਉਹ ਤਾਂ ਹੀ ਹੋ ਸਕਦੀ ਜੇ ਇਨਸਪੀਰੇਸ਼ਨ ਮਿਲਦੀ। ਉਹ ਇਨਸਪੀਰੇਸ਼ਨ ਕਿੱਥੋਂ ਮਿਲਦੀ? ਤੁਹਾਡੇ ਵਰਗੇ ਜਿਹੜੇ ਕਲੱਬਸ ਹੈਗੇ ਨੇ, ਜਦੋਂ ਉਹ ਆਪਣਾ ਇੰਨਾ ਟਾਈਮ, ਇੰਨੀ ਐਫਰਟ ਲਾਉਂਦੇ ਆ ਤਾਂ ਮੇਰੇ ਵਰਗੇ ਇਨਸਾਨ ਜਿਹੜਾ ਹੈਗਾ ਉਦੋਂ ਜਿਹੜਾ ਹੈਗਾ ਹੋਰ ਅਹ, ਖੁਸ਼ੀ ਮਿਲਦੀ, ਚਾਅ ਮਿਲਦਾ। ਸੋ ਇਦਾਂ ਹੀ ਮੈਨੂੰ ਆਪਣੀ ਇਨਸਪੀਰੇਸ਼ਨ ਦਿੰਦੇ ਰਹੋ ਤੇ ਬਲੈਸਿੰਗ ਦਿੰਦੇ ਰਹੋ। ਧੰਨਵਾਦ, ਚੜ੍ਹਦੀ ਕਲਾ ਚ ਰਹੋ।
I feel very humble and uh, proud uh, as a Sikh motorcycle.
To be receiving this very prestigious, uh, you know, uh, King Charles the Third um, Coronation Award. Um, it's it's a very humbling uh, ਜਿਹੜਾ ਕਿ ਸਾਨੂੰ uh, ਜਿੰਨੇ ਵੀ ਅਸੀਂ ਰਾਈਡਾਂ ਕਰਦੇ ਹਾਂ, ਟਰਾਈ ਸਾਡੀ ਕੋਸ਼ਿਸ਼ ਹੁੰਦੀ ਆ ਬੈਸਟ ਕਿ ਅਸੀਂ ਇਹਨੂੰ ਕਿਸੇ ਨਾ ਕਿਸੇ ਕਾਜ਼ ਦੇ ਨਾਲ ਅਟੈਚ ਕਰੀਏ। ਜਿਹੜੀ ਅਸੀਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਰਾਈਡ ਕੀਤੀ ਸੀ ਕੈਂਸਰ ਅਵੇਅਰਨੈਸ ਲਈ, we raised over hundred thousand dollar, one hundred twenty-five to be exact. ਜਿਹੜੀ ਇੰਡੀਆ ਲਈ ਰਾਈਡ ਕੀਤੀ ਸੀਗੀ ਇੱਥੋਂ ਕੈਨੇਡਾ ਤੋਂ ਪੰਜਾਬ, ਉਹਦੇ ਵਿੱਚ ਵੀ you know Khalsa aid ਦੇ ਲਈ ਅ, ਉਹ we raised over hundred thousand dollar. ਜਿਹੜੀ ਡਾਇਬੀਟੀਜ਼ ਰਾਈਡ ਕੀਤੀ ਸੀਗੀ, we raised hundred fifty thousand dollars. So rides like that, ਕਿਤੇ ਵੀ ਸਾਨੂੰ ਕਿਸੇ ਸਕੂਲ ਦੇ ਵਿੱਚੋਂ ਕਾਲ ਆਉਂਦੀ ਆ ਅ, ਦਸਤਾਰਾਂ ਲਈ, you know Vaisakhi ਦੇ ਜਿਹੜੇ ਨਗਰ ਕੀਰਤਨ ਹੁੰਦੇ ਆ, ਅ, ਵੱਖ-ਵੱਖ ਇਵੈਂਟਾਂ ਤੇ, ਵੱਖ-ਵੱਖ ਪ੍ਰੋਗਰਾਮਾਂ ਦੇ ਵਿੱਚ ਅ, ਜਿਹੜੇ ਕਮਿਊਨਿਟੀ ਦੇ ਵਿੱਚ ਜਾ ਕੇ ਵਿਚਰਦੇ ਹਾਂ ਅਸੀਂ, ਉਹਦਾ ਸਾਨੂੰ ਜੋ thank you you know community ਨੇ ਬੈਕ ਕੀਤਾ ਹੈ, ਜਿਹੜਾ ਇਹ ਅਵਾਰਡ ਮਿਲਿਆ ਆ, it's a very humbling, very proud experience. Uh, once again, thank you so much uh, to everyone that was involved. Uh, very, very special thanks to Sukh Dhaliwal Sahib for presenting this award and also taking our name, Avtar Singh Dhillon uncle's name and Sikh Motorcycle Club's name uh, all the way to the parliament. Parliament ਦੇ ਵਿੱਚ ਜਾ ਕੇ ਨਾਂ ਲੈਣਾ ਸਾਡਾ, it's a, it's a big, uh, you know, uh, achievement for us, uh, very, very humbling and uh, proud moment for us. Uh, uh, behalf of all the Sikh Motorcycle Club members, ਸਾਰੇ ਇਕੱਲੇ ਇਕੱਲੇ ਮੈਂਬਰ ਸਾਹਿਬਾਨ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਔਰ thank you uh, everyone for supporting us. Thank you so much. ਦੇਖੋ ਆਪਣੇ ਧਾਲੀਵਾਲ ਸਾਹਿਬ, ਤੁਹਾਡੇ ਲਾਏ ਹੋਏ ਬੂਟੇ ਅੱਗੇ ਹੋਰ ਕਿੱਡੇ ਕਿੱਡੇ ਰੁੱਖ ਬਣਨਗੇ।
ਵਾਹਿਗੁਰੂ ਖਾਲਸਾ ਜੀ ਫਤਿਹ ਸਾਰਿਆਂ ਨੂੰ ਜੀ। ਤੇ ਸਪੈਸ਼ਲੀ thank you Dhaliwal ਸਾਹਿਬ ਤੁਹਾਡਾ, ਜਿਹੜਾ ਤੁਸੀਂ ਇੰਨਾ ਮਾਣ ਬਖਸ਼ਿਆ। ਮੈਂ ਕੋਈ ਐਮ ਐਲ ਏ ਨਹੀਂ, ਮੈਂ ਵੀ ਮੇਰੇ ਭਰਾ ਨੇ ਵੱਡੇ ਆਪਣੇ ਭਾਜੀ ਹੋਣੇ, ਜਦੋਂ ਮੈਂ ਪਹਿਲਾਂ ਮਿਲਿਆ ਤੇ ਅਹ, ਸਿੱਧੂ ਸਾਹਿਬ ਹੋਣਾਂ ਨੂੰ, ਤੇ ਮੈਨੂੰ ਇਹਨਾਂ ਨੇ ਨਾ ਜਿੱਦਾਂ ਅਸੀਂ ਅਹ, ਗੜਵੇ ਚੁੱਕਦੇ ਹੁੰਦੇ ਸੀਗੇ, ਤੇ ਇਹਨਾਂ ਨੂੰ ਜਦੋਂ ਮੈਂ ਦੇਖਣਾ ਮੋਟਰਸਾਈਕਲਾਂ ਤੇ, ਕਈ ਵਾਰੀ ਜੀਅ ਕਰਦਾ ਵੀ ਯਾਰ ਆਪਾਂ ਵੀ ਕਲੱਬ 'ਚ ਐਂਟਰੀ ਕਰੀਏ। ਫਿਰ ਪ੍ਰਭਜੀਤ ਭਾਜੀ ਨੇ, ਗੁਰਪ੍ਰੀਤ ਭਾਜੀ ਨੇ, ਸਾਰੇ ਜਿੰਨੇ ਵੀ ਵੱਡੇ ਵੀਰ ਨੇ, ਇਹਨਾਂ ਨੇ ਨਾਲ ਤੋਰਿਆ। ਫਿਰ ਵੋਟਾਂ ਦੇ ਵਿੱਚ ਮੇਰੀ ਬੈਕਬੋਨ ਗਾਚਾ ਸਾਹਿਬ ਹੁਣ ਪਿੱਛੇ ਬੈਠੇ ਨੇ, ਉੱਦਾਂ ਹੱਸ ਰਹੇ ਨੇ ਥੋੜ੍ਹਾ ਥੋੜ੍ਹਾ। ਇਹ ਪਰਿਵਾਰ ਹੈ ਜੀ ਆਪਣਾ, ਤੇ ਅਸੀਂ ਮੈਂ ਤੁਹਾਨੂੰ ਐਜ਼ ਇਹ ਪਰਿਵਾਰ ਵੱਲੋਂ thank you ਕਹਿਣਾ ਚਾਹੁੰਦਾ। Thank you ਤੁਹਾਡਾ, ਤੁਸੀਂ ਸਾਨੂੰ ਇੰਨਾ ਮਾਣ ਬਖਸ਼ਿਆ ਤੇ ਗੋਡ ਬਲੈਸ you ਭਾਜੀ, thank you.
ਬਹੁਤ ਘੱਟ ਗੱਲ ਕਰਦੇ ਆ, ਪਰ ਮੈਂ ਚਾਹੁੰਦਾ ਜੇ ਦੋ ਕੁ ਲਫ਼ਜ਼, how are you feeling ਜਦੋਂ ਇਹ ਜਿਹੜਾ ਸੰਘਰਸ਼ ਆ ਤੁਸੀਂ ਕਰਦਾ ਏਟੀਜ਼ ਦਾ ਸਟਾਰਟ ਕੀਤਾ ਸੀ ਔਰ ਜਿੱਤ ਪ੍ਰਾਪਤ ਕੀਤੀ ਔਰ ਉਸ ਤੋਂ ਬਾਅਦ ਚ ਕਲੱਬ ਬਣਿਆ, ਅੱਜ ਤੁਸੀਂ ਇਹ ਅਵਾਰਡ ਅਚੀਵ ਕੀਤਾ ਇੱਥੇ ਆ ਕੇ, ਅਹ ਕਿਵੇਂ ਮਹਿਸੂਸ ਹੋ ਰਿਹਾ ਅੰਕਲ ਜੀ? ਜੇ ਦੋ ਕੁ ਲਫ਼ਜ਼ ਤੁਸੀਂ ਜਿੰਨਾ ਕੁ you feel comfortable, whatever. Thank you. ਤਾੜੀਆਂ ਅੰਕਲ ਜੀ ਉਹਨਾਂ ਲਈ।
ਮੇਰੇ ਵੱਲੋਂ ਜਿੰਨੇ ਵੀ ਸਾਰੇ ਆਏ ਨੇ ਇੱਥੇ, ਖਾਸ ਕਰ ਸੁੱਖ ਸਾਹਿਬ ਜਾਂ ਹੋਰ ਜਿੰਨੇ ਵੀ ਮੈਂਬਰ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਸਪੈਸ਼ਲੀ ਮੈਂ ਇਸ ਕਰਕੇ ਸਾਰਿਆਂ ਦਾ ਧੰਨਵਾਦ ਕਰ ਰਿਹਾ ਹੈਗਾ ਕਿ ਮੇਰੀ ਇਹ ਜਿਹੜੀ ਮਿਹਨਤ ਸੀਗੀ, ਇਹ ਅਠਾਈ ਸਾਲ ਲੱਗੇ ਸੀ। ਮੈਂ ਦੀ ਸਟਰਗਲ ਹੈਗੀ ਆ, ਮਤਲਬ ਹੈ ਰੇਤ ਦੇ ਵਿੱਚੋਂ ਸੋਨਾ ਭਾਲਣ ਦੀ ਗੱਲ ਸੀ। ਔਰ ਇਹ ਹਮੇਸ਼ਾ ਹੁਣ ਸਿੱਖ ਮੋਟਰਸਾਈਕਲ ਕਲੱਬ ਜਿਹੜਾ ਹੈਗਾ, ਇਹ ਸਾਡੇ ਦਸਤਾਰ ਨੂੰ ਪ੍ਰਮੋਸ਼ਨ ਕਰਦਾ ਹੈਗਾ, ਸਾਡੇ ਸਿੱਖ ਕੌਮ ਨੂੰ ਪ੍ਰਮੋਸ਼ਨ ਕਰਦਾ ਹੈਗਾ। ਔਰ ਇਸ ਨੇ ਬਹੁਤ ਮੱਲਾਂ ਮਾਰੀਆਂ ਨੇ। ਜੇ ਇਕੱਲੇ ਇਕੱਲੇ ਬੰਦੇ ਦਾ ਨਾਂ ਲਵਾਂ ਤਾਂ ਮਤਲਬ ਕੋਈ ਵੀ ਘੱਟ ਨਹੀਂ ਹੈਗਾ। ਸਾਰਿਆਂ ਨੇ ਜਿੱਥੇ ਜਿਹਦਾ ਜਿਹਦਾ ਜਿੰਨਾ ਵੀ ਜਿਸ ਦਾ ਨੂੰ ਕੰਮ ਦਿੱਤਾ ਗਿਆ ਹੈਗਾ, ਉਹਨੇ ਆਪਣਾ ਕੰਮ ਸਮਝ ਕੇ ਇਸ ਕਲੱਬ ਦੇ ਵਿੱਚ ਕੰਮ ਕੀਤਾ ਹੈਗਾ। ਔਰ ਮੇਰਾ ਤੁਹਾਡੇ ਸਾਰਿਆਂ ਨੂੰ ਜੀ ਆਇਆਂ ਹੈਗਾ। ਤੁਸੀਂ ਜਿਹੜੇ ਇੱਥੇ ਆਏ ਹੋ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਂਡ ਜਸਮੀਤ ਸਿੰਘ, ਕਈ ਵਾਰੀ ਸਾਨੂੰ ਇੰਡੀਆ ਤੋਂ ਫੋਨ ਕਾਲਸ ਆਉਂਦੇ, ਜਿਹੜੇ ਰਿਸ਼ਤੇਦਾਰ ਆ, ਸੱਜਣ ਮਿੱਤਰ ਵਾ ਜਾਂ ਹੋਰ ਕੰਟਰੀਆਂ ਦੇ ਵਿੱਚ ਆ, ਕਿ ਜਦੋਂ ਤੁਸੀਂ ਰਾਈਡਸ ਵਗੈਰਾ ਤੇ ਜਾਂਦੇ ਆ, ਉਦੋਂ ਨਾਲ ਕੋਈ ਬੰਦਾ ਪ੍ਰੋਫੈਸ਼ਨਲ ਲੈ ਕੇ ਜਾਂਦੇ ਆ ਜਾਂ ਜਿਹੜਾ ਤੁਹਾਡੇ ਇੰਸਟਾਗ੍ਰਾਮ ਨੇ ਜਾਂ ਫੈਨ ਪੇਜ ਨੇ, ਉਹ ਕੌਣ ਰਨ ਕਰ ਰਿਹਾ? ਸੋ ਇਹ ਜਸਮੀਤ ਸਿੰਘ ਲਈ ਇੱਕ ਵਾਰ ਜ਼ੋਰਦਾਰ ਤਾੜੀਆਂ, ਜਿਹੜੇ ਕਿ ਦਿਨ ਰਾਤ ਮਿਹਨਤ ਕਰਕੇ ਇੱਕ ਛੋਟਾ ਜਿਹਾ ਕਲਿੱਪ ਹੁੰਦਾ ਆ, ਉਹਨੂੰ ਪੂਰੇ ਪ੍ਰੋਫੈਸ਼ਨਲ ਤਰੀਕੇ ਦੇ ਨਾਲ, ਕਿਉਂਕਿ ਦੇਖੋ, ਜੇ ਕੋਈ ਹੋਰ ਕਿਸੇ ਕੋਈ ਰੀਲ ਪਾਉਣੀ ਹੋਵੇ, ਤੁਸੀਂ ਜਿਹੜਾ ਮਰਜ਼ੀ ਚੱਕਵਾਂ ਗਾਣਾ ਲਾ ਦਿਓ, ਤੇ ਕਿਉਂਕਿ you know we are belonging to Sikh Motorcycle Club, ਉਹ Song ਦੇ ਵਰਡਿੰਗ ਸਾਰਾ ਕੁਝ ਦੇਖ ਪਾ ਕੇ ਅਹ, ਇਹ ਸਾਡੇ ਪੜ੍ਹੇ ਲਿਖੇ ਨੌਜਵਾਨ ਨੇ ਔਰ ਅਹ, ਮੈਂ ਚਾਹੁੰਦਾ ਸੀ ਕਿ ਇਹਨਾਂ ਨੂੰ ਜ਼ਰੂਰ ਐਕਨੋਲਜ ਕੀਤਾ ਜਾਵੇ। ਜਸਮੀਤ ਸਿੰਘ ਐਂਡ ਜੇ ਔਜਲਾ, ਸਾਰਾ ਜਿੰਨਾ ਵੀ ਪੜ੍ਹਿਆ ਲਿਖਿਆ ਵਾਲਾ, ਬਾਕੀ ਫਿਜ਼ੀਕਲ ਕੰਮ ਅਸੀਂ ਕਰ ਲੈਂਦੇ ਹਾਂ, ਪਰ ਜਿਹੜਾ ਪੜ੍ਹਿਆ ਲਿਖਿਆ ਵਾਲਾ ਕੰਮ ਆ, ਸਾਰਾ ਕਲੱਬ ਦਾ ਇਹ ਸਾਂਭਦੇ ਵੀ। ਸੋ ਇੱਕ ਹਾਂਜੀ, I would like to take a moment to acknowledge uh, Jay Aujla and uh, Jasmeet Singh. ਕਈ ਵਾਰੀ ਸਾਨੂੰ ਇੰਡੀਆ ਤੋਂ ਫੋਨ ਕਾਲਸ ਆਉਂਦੇ, ਜਿਹੜੇ ਰਿਸ਼ਤੇਦਾਰ ਆ, ਸੱਜਣ ਮਿੱਤਰ ਵਾ ਜਾਂ ਹੋਰ ਕੰਟਰੀਆਂ ਦੇ ਵਿੱਚ ਆ, ਕਿ ਜਦੋਂ ਤੁਸੀਂ ਰਾਈਡਸ ਵਗੈਰਾ ਤੇ ਜਾਂਦੇ ਆ, ਉਦੋਂ ਨਾਲ ਕੋਈ ਬੰਦਾ ਪ੍ਰੋਫੈਸ਼ਨਲ ਲੈ ਕੇ ਜਾਂਦੇ ਆ ਜਾਂ ਜਿਹੜਾ ਤੁਹਾਡੇ ਇੰਸਟਾਗ੍ਰਾਮ ਨੇ ਜਾਂ ਫੈਨ ਪੇਜ ਨੇ, ਉਹ ਕੌਣ ਰਨ ਕਰ ਰਿਹਾ? ਸੋ ਇਹ ਜਸਮੀਤ ਸਿੰਘ ਲਈ ਇੱਕ ਵਾਰ ਜ਼ੋਰਦਾਰ ਤਾੜੀਆਂ, ਜਿਹੜੇ ਕਿ ਦਿਨ ਰਾਤ ਮਿਹਨਤ ਕਰਕੇ ਇੱਕ ਛੋਟਾ ਜਿਹਾ ਕਲਿੱਪ ਹੁੰਦਾ ਆ, ਉਹਨੂੰ ਪੂਰੇ ਪ੍ਰੋਫੈਸ਼ਨਲ ਤਰੀਕੇ ਦੇ ਨਾਲ, ਕਿਉਂਕਿ ਦੇਖੋ, ਜੇ ਕੋਈ ਹੋਰ ਕਿਸੇ ਕੋਈ ਰੀਲ ਪਾਉਣੀ ਹੋਵੇ, ਤੁਸੀਂ ਜਿਹੜਾ ਮਰਜ਼ੀ ਚੱਕਵਾਂ ਗਾਣਾ ਲਾ ਦਿਓ, ਤੇ ਕਿਉਂਕਿ you know we are belonging to Sikh Motorcycle Club, ਉਹ Song ਦੇ ਵਰਡਿੰਗ ਸਾਰਾ ਕੁਝ ਦੇਖ ਪਾ ਕੇ ਅਹ, ਇਹ ਸਾਡੇ ਪੜ੍ਹੇ ਲਿਖੇ ਨੌਜਵਾਨ ਨੇ ਔਰ ਅਹ, ਮੈਂ ਚਾਹੁੰਦਾ ਸੀ ਕਿ ਇਹਨਾਂ ਨੂੰ ਜ਼ਰੂਰ ਐਕਨੋਲਜ ਕੀਤਾ ਜਾਵੇ। ਜਸਮੀਤ ਸਿੰਘ ਐਂਡ ਜੇ ਔਜਲਾ, ਸਾਰਾ ਜਿੰਨਾ ਵੀ ਪੜ੍ਹਿਆ ਲਿਖਿਆ ਵਾਲਾ, ਬਾਕੀ ਫਿਜ਼ੀਕਲ ਕੰਮ ਅਸੀਂ ਕਰ ਲੈਂਦੇ ਹਾਂ, ਪਰ ਜਿਹੜਾ ਪੜ੍ਹਿਆ ਲਿਖਿਆ ਵਾਲਾ ਕੰਮ ਆ, ਸਾਰਾ ਕਲੱਬ ਦਾ ਇਹ ਸਾਂਭਦੇ ਗੱਲਾਂ ਬਾਤਾਂ ਮਾਰਨੇ ਨੂੰ। Thank you so much once again, guys, uh, behalf of uh, all the members from Sikh Motorcycle Club. Thank you so much from bottom of our hearts. Thank you so much once again for coming. Thank you.
Thank you so much.
ਤੇ ਭਾਜੀ, ਜਿੱਦਾਂ ਤੁਸੀਂ ਰਾਈਡ ਤੇ ਜਾਂਦੇ ਹੋ, ਜਿਹੜੇ ਸਿੰਘ ਤੁਹਾਡੇ ਨਾਲ ਜਾਂਦੇ ਨੇ, ਉਹ ਜੇਕਰ ਕਿਸੇ ਨੇ ਨਵੇਂ ਨੇ, ਕਿਸੇ ਨੇ ਵੀਰ ਨੇ ਤੁਹਾਡੇ ਨਾਲ ਜਾਣਾ ਹੋਵੇ ਤਾਂ ਤੁਹਾਡਾ ਕੀ ਪ੍ਰੋਸੈਸ ਹੈ?
ਜੀ। ਜੀ। ਜੀ।
ਮੈਂ ਕਹਿੰਦਾ ਕਿ ਜ਼ਰੂਰ ਸੰਗਤ ਨੂੰ ਤੁਸੀਂ ਜਿਹੜੇ ਕੈਨੇਡਾ ਦੇ ਵਸਨੀਕ ਹੈ ਉਹਨਾਂ ਨੂੰ ਦੱਸੋ ਕਿ ਮੇਰੀ ਵੀਡੀਓ ਦੇ ਜ਼ਰੀਏ ਜਿਹੜੇ ਤੁਹਾਡੇ ਤੱਕ ਪਹੁੰਚ ਕਰ ਸਕਣ।
ਜੀ, ਬਿਲਕੁਲ ਬਿਲਕੁਲ
ਆਪਣੀ ਸਾਈਟ ਬਾਰੇ ਦੱਸ ਦਿਓ ਤੇ ਕੀ ਕੀ ਤੁਹਾਡਾ ਪ੍ਰੋਸੈਸ, ਕਿੰਨਾ ਟਾਈਮ ਲੱਗਦਾ?
ਬਿਲਕੁਲ। ਜੇ ਤਾਂ ਤੁਸੀਂ ਵੈਸੇ ਹੀ ਸਿੱਖ ਮੋਟਰਸਾਈਕਲ ਕਲੱਬ ਦੇ ਨਾਲ ਨਹੀਂ ਜੁੜਨਾ, ਪਰ ਸਿਰਫ ਸਾਡੀਆਂ ਕੀ ਐਕਟੀਵਿਟੀਜ਼ ਹੁੰਦੀਆਂ, ਅਸੀਂ ਕਿੱਥੇ ਜਾਂਦੇ ਹਾਂ, ਕਿਹੜੀਆਂ ਕਿਹੜੀਆਂ ਕੰਟਰੀਜ਼ ਦੇ ਵਿੱਚ ਰਾਈਡ ਕਰਦੇ ਹਾਂ। ਹੁਣ ਜਿਵੇਂ ਗਲਫ ਰਾਈਡ ਕਰਕੇ ਆਏ ਹਾਂ, we visited you know all seven Arab countries. ਜੇ ਤੁਸੀਂ ਸਿਰਫ ਫੋਲੋ ਕਰਨਾ ਚਾਹੁੰਦੇ, ਸਾਡਾ ਇੰਸਟਾਗ੍ਰਾਮ ਪੇਜ ਹੈਗਾ ਸਿੱਖ motorcycle club you know Canada, ਉੱਥੇ ਸਾਨੂੰ ਫੋਲੋ ਕਰ ਸਕਦੇ ਆ, ਜਾਂ ਜਿਹੜਾ ਸਾਡਾ ਫੇਸਬੁੱਕ ਦਾ ਫੈਨ ਪੇਜ ਹੈਗਾ ਸਿੱਖ motorcycle club B C Canada, ਉਹਨੂੰ ਫੋਲੋ ਕਰ ਸਕਦੇ ਆ, ਜਾਂ ਸਾਡਾ phone number seven seven eight six eight eight seven four five four, ਉਹਦੇ ਉੱਤੇ ਕੰਟੈਕਟ ਕਰ ਸਕਦੇ ਆ। ਜੇ ਤੁਸੀਂ ਮੈਂਬਰ ਬਣਨਾ ਚਾਹੁੰਦੇ ਆ, ਤੁਹਾਡੇ ਕੋਲ ਕਲਾਸ ਸਿਕਸ ਦਾ ਲਾਇਸੈਂਸ ਹੋਣਾ ਚਾਹੀਦਾ, ਫੁੱਲ ਲਾਇਸੈਂਸ ਹੋਣਾ ਚਾਹੀਦਾ ਮੋਟਰਸਾਈਕਲ ਦਾ, ਔਰ ਤੁਹਾਡੇ ਕੋਲ ਆਪ ਦਾ ਮੋਟਰਸਾਈਕਲ ਹੋਣਾ ਚਾਹੀਦਾ ਇਨ ਗੁੱਡ ਰਨਿੰਗ ਕੰਡੀਸ਼ਨ। ਔਰ ਉਸ ਤੋਂ ਬਾਅਦ ਦਾ ਜਿਹੜਾ ਪ੍ਰੋਸੈਸ ਆ, ਉਹ ਸਾਰਾ ਸਾਡੀ ਵੈਬਸਾਈਟ ਤੋਂ ਤੁਹਾਨੂੰ ਮਿਲ ਜਾਊਗਾ। ਜੇ ਤੁਸੀਂ ਪਹਿਲਾਂ ਦੇਖਣਾ ਵੀ ਚਾਹੁੰਦੇ ਆ ਕਿ ਮੈਂ ਇਹਨਾਂ ਸ਼ਰਤਾਂ 'ਤੇ ਖਰਾ ਉਤਰਦਾ ਜਾਂ ਨਹੀਂ ਉਤਰਦਾ, ਸੋ ਤਾਂ ਜੋ ਅਗਾਂਹ ਅੱਗੇ ਚੱਲ ਕੇ ਪ੍ਰੋਬਲਮ ਨਾ ਆਵੇ। ਸੋ ਉਹ ਜੇ ਸ਼ਰਤਾਂ 'ਤੇ ਤੁਸੀਂ ਖਰੇ ਉਤਰਦੇ ਹੋ, ਤੁਸੀਂ ਮੈਂਬਰ ਬਣ ਸਕਦੇ ਆ। ਔਰ ਜਿਹੜੀਆਂ ਸਾਡੀਆਂ ਅਫੀਸ਼ੀਅਲ ਸਿੱਖ ਮੋਟਰਸਾਈਕਲ ਕਲੱਬ ਦੀਆਂ ਰਾਈਡਾਂ ਹੁੰਦੀਆਂ, ਉੱਥੇ ਮੈਂਬਰ ਸਾਹਿਬਾਨ ਹੀ ਜਾ ਸਕਦੇ ਆ। ਸੋ ਉਹ ਤੁਸੀਂ ਸਾਡੀ ਜਿਹੜੀ ਰਾਈਡ ਆ, ਉਹ ਪੋਸਟ ਹੁੰਦੀ ਆ ਸਾਡੇ ਕਲੋਜ਼ ਗਰੁੱਪਾਂ ਦੇ ਵਿੱਚ, ਅਤੇ ਉਸ ਦੇ ਵਿੱਚ ਤੁਸੀਂ ਜਾ ਸਕਦੇ ਹੋ। ਕਈ ਰਾਈਡਾਂ ਜਿਹੜੀਆਂ ਉਹ ਵੀਕ ਲੌਂਗ ਹੁੰਦੀਆਂ, ਟੈਨ ਡੇਜ਼ ਲੌਂਗ ਵੀ ਹੁੰਦੀਆਂ, ਟੂ ਵੀਕ ਲੌਂਗ ਵੀ ਹੁੰਦੀਆਂ। ਜਿਹੜੀਆਂ ਇੱਥੇ ਲੋਕਲ ਰਾਈਡਾਂ ਆ, ਉਹ ਕਈ ਵਾਰੀ ਓਵਰਨਾਈਟ ਰਾਈਡਸ ਜਾਂ ਜਿਹੜੀਆਂ ਲੋਕਲ ਵਨ ਡੇ ਰਾਈਡਾਂ ਆ, ਉਹ ਅਸੀਂ ਹਮੇਸ਼ਾ ਕਰਦੇ ਰਹਿੰਦੇ ਹਾਂ ਔਰ ਕਮਿਊਨਿਟੀ ਦੇ ਵਿੱਚ ਵਿਚਰਦੇ ਰਹਿੰਦੇ ਹਾਂ, ਜਿੱਥੇ ਜਿੱਥੇ ਵੀ ਲੋੜ ਹੁੰਦੀ ਆ ਕਮਿਊਨਿਟੀ ਨੂੰ ਸਹਿਯੋਗ ਦੀ। ਜਿੱਥੇ ਵੀ ਕਿਸੇ ਗੁਰੂ ਘਰ ਦੇ ਵਿੱਚ ਕੋਈ ਦਸਤਾਰ ਕੈਂਪ ਲਾਉਣਾ ਹੁੰਦਾ ਆ, ਇੱਥੇ ਗੁਰਜੀਤ ਸਿੰਘ ਉਹਨਾਂ ਦਾ ਬਹੁਤ ਬਹੁਤ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ। ਵੀਰ ਜੀ ਆਪ ਵੀ ਬਹੁਤ ਹੀ ਵਧੀਆ ਦਸਤਾਰ ਸਜਾਉਂਦੇ ਆ ਔਰ ਦਸ ਬਾਰਾਂ ਤਰ੍ਹਾਂ ਦੇ ਜਿਹੜੇ ਦਮਾਲੇ ਆ, ਉਹ ਸਹਿ ਸਜਾਉਣ ਦਾ ਵੀ ਬਲ ਰੱਖਦੇ ਆ ਔਰ ਸਿਖਾਉਣ ਦਾ ਬਲ ਰੱਖਦੇ ਆ। ਗੁਰੂ ਮਹਾਰਾਜ ਨੇ ਬੜੀ ਕਿਰਪਾ ਕੀਤੀ ਹੈ ਇਹਨਾਂ 'ਤੇ, ਬੜੀ ਕਿਰਪਾ ਗੁਰੂ ਮਹਾਰਾਜ ਦੀ। ਔਰ ਦਸਤਾਰਾਂ ਵੀ ਤੁਸੀਂ ਪਟਿਆਲਾ ਸ਼ਾਹੀ ਸਿੱਖਣੀ ਆ ਜਾਂ ਅੰਮ੍ਰਿਤਸਰੀ ਸਿੱਖਣੀ ਆ, ਕਿਸੇ ਵੀ ਤਰ੍ਹਾਂ ਦੀ ਤੁਸੀਂ ਦਸਤਾਰ, ਮੋਰਨੀ ਦਸਤਾਰ ਆ, ਬਹੁਤ ਨੇਮ ਨੇ ਦਸਤਾਰਾਂ ਦੇ, ਜਿਹੜੇ ਵੀਰ ਸਜਾਉਂਦੇ ਆ ਉਹਨਾਂ ਨੂੰ ਪਤਾ ਆ। ਸੋ ਕੋਈ ਵੀ ਸਟਾਈਲ ਆ, ਜਾਂ ਕਈ ਵਾਰੀ ਬੱਚੇ ਆ ਜਿਹੜੇ ਤੇਰਾਂ ਚੌਦਾਂ ਸਾਲ ਦੀ ਉਮਰ ਦੇ ਆ, ਉਹ ਪਟਕੇ ਤੋਂ ਜਦੋਂ ਦਸਤਾਰ 'ਤੇ ਜਾਂਦੇ, ਉਹ ਕਹਿੰਦੇ ਨਹੀਂ, ਆਪਣੇ ਡੈਡ ਨੂੰ ਕਹਿੰਦੇ ਵੀ ਡੈਡ, ਮੈਂ ਤੁਹਾਡੇ ਵਰਗੀ ਵੱਡੀ ਨਹੀਂ ਸਜਾਉਣੀ। ਸੋ ਵੀਰ ਜੀ ਹੁਣੀ ਤੁਹਾਡਾ ਫੇਸ ਦੇਖ ਕੇ, ਫੇਸ ਮੁਤਾਬਕ ਛੋਟੀ ਚੌਂ ਲੜਾਂ ਵਾਲੀ, ਪੰਜ ਲੜਾਂ ਵਾਲੀ, ਛੇਆਂ ਲੜਾਂ ਵਾਲੀ, ਜਿਹੜੀ ਵੀ ਤੁਹਾਨੂੰ ਸੂਟ ਕਰਦੀ ਹੋਊਗੀ, ਜਿੰਨਾ ਚਿਰ ਤੁਸੀਂ ਸੈਟਿਸਫਾਈ ਨਹੀਂ ਹੁੰਦੇ, ਇਹਨਾਂ ਦੀ ਗੁਰਜੀਤ ਸਿੰਘ ਉਹਨਾਂ ਦੀ ਜਿੰਨੀ ਵੀ ਸਿਫਤ ਕੀਤੀ ਜਾਵੇ ਇਸ ਖੇਤਰ ਦੇ ਵਿੱਚ ਥੋੜ੍ਹੀ ਆ। ਗੁਰੂ ਮਹਾਰਾਜ ਨੇ ਬੜੀ ਕਿਰਪਾ ਕੀਤੀ ਆ ਵੀਰ 'ਤੇ। ਔਰ ਸਾਡੇ ਹੋਰ ਵੀ ਕਲੱਬ ਦੇ ਮੈਂਬਰ ਜਿਵੇਂ ਹਰਮਨ ਵੀਰ ਜੀ ਹੁਣੀ ਆ ਜਾਂ ਉਹਨਾਂ ਦੇ ਫਾਦਰ ਸਾਹਿਬ ਨੇ, ਸਾਰੇ ਜਿੰਨੇ ਵੀ ਮੈਂਬਰ ਨੇ, ਉਹ ਬਹੁਤ ਬਹੁਤ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਿ ਇੱਕ ਵਧੀਆ you know ਰਾਹ ਤੇ ਬੱਚਿਆਂ ਨੂੰ ਤੋਰ ਰਹੇ ਆ, ਕਿਉਂਕਿ ਉਹ ਬਹੁਤ ਹੀ ਡੇਂਜਰਸ ਸਟੇਟ ਹੁੰਦੀ ਆ। ਉੱਥੇ ਫਿਰ ਜਾਂ ਤਾਂ ਬੱਚਾ ਦਸਤਾਰ ਸਜਾਉਣ ਲੱਗ ਜਾਂਦਾ ਜਾਂ ਕੇਸ ਕਤਲ ਕਰਾ ਦਿੰਦਾ। ਸੋ ਇਹ ਇਹਨਾਂ ਦਾ ਬਹੁਤ ਵੱਡਾ ਉਪਰਾਲਾ ਆ, ਜਿੰਨਾ ਵੀ ਧੰਨਵਾਦ ਕੀਤਾ ਜਾਵੇ ਦਿਲ ਦੀਆਂ ਗਹਿਰਾਈਆਂ ਚੋਂ ਥੋੜ੍ਹਾ ਆ। ਸੋ ਇੰਨੀਆਂ ਕੁ ਬੇਨਤੀਆਂ ਕਬੂਲ ਕਰਨੀਆਂ। Thank you so much.
ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ, ਕਿਉਂਕਿ ਇਹ ਕਲੱਬ ਦੇ ਮੈਂਬਰ ਸਨ ਤੇ ਬੜੀਆਂ ਵੱਡੀਆਂ ਸੇਵਾਵਾਂ ਦੁਨੀਆ ਭਰ ਦੇ ਵਿੱਚ ਬਹੁਤ ਜਿਹੜੇ ਇੱਦਾਂ ਦੇ ਲੋੜਵੰਦ ਉਹਨਾਂ ਦੀ ਬਾਂਹ ਵੀ ਫੜਦੇ ਨੇ। ਸਤਿਗੁਰੂ ਸਾਰੇ ਕਲੱਬ ਨੂੰ ਚੜ੍ਹਦੀ ਕਲਾ ਬਖਸ਼ੇ। ਅੱਜ ਤੁਹਾਨੂੰ ਮਿਲਿਆ, ਕਿੱਦਾਂ ਦਾ ਫੀਲ ਹੋਣ ਡਿਆ ਅੱਜ?
ਦੇਖੋ ਜੀ, ਇਹ ਸਿੱਖ ਕੌਮ ਦੇ ਮਾਣ ਦੀ ਨਿਸ਼ਾਨੀ ਹੈ। ਸੁੱਖ ਧਾਰੀਵਾਲ ਉਹਨਾਂ ਨੇ ਜਿਹੜਾ ਸਿੱਖ ਕੌਮ ਨੂੰ ਇਹ ਮਾਣ ਬਖਸ਼ਿਆ ਹੈਗਾ, ਸਿੱਖ ਮੋਟਰਸਾਈਕਲ ਕਲੱਬ ਨੂੰ ਮਾਣ ਬਖਸ਼ਿਆ ਹੈਗਾ। ਮੈਂ ਵੀ ਇੱਕ ਛੋਟਾ ਜਿਹਾ ਮੈਂਬਰ ਹੈਗਾ ਸਿੱਖ ਮੋਟਰਸਾਈਕਲ ਕਲੱਬ ਦਾ।
ਆਹ
ਮੈਨੂੰ ਬਹੁਤ ਹੀ ਖੁਸ਼ੀ ਹੈਗੀ ਹੈ ਕਿ ਉਸ ਕਲੱਬ ਦੇ ਵਿੱਚ ਮੈਂ ਨਾਲ ਹੁੰਦਾ ਹੋਇਆ ਮੈਨੂੰ ਇਹ ਸਨਮਾਨ ਮਿਲਿਆ ਹੈਗਾ।
ਬੜੀ ਵੱਡੀ ਗੱਲ ਹੈ ਜੀ, ਅੱਜ ਅੰਕਲ ਜੀ ਨੂੰ ਅਵਾਰਡ ਜਿਹੜਾ ਇੰਗਲੈਂਡ ਤੋਂ ਮਿਲਿਆ, ਤੁਸੀਂ ਵੇਖ ਸਕਦੇ ਹੋ ਪ੍ਰਿੰਸ ਨੇ ਭੇਜਿਆ ਆ, ਆਹ ਮੈਡਲ ਲੱਗਾ ਆ ਤੇ ਬੜੀ ਤਕੜੀ ਗੱਲ ਸਾਡੇ ਲਈ, ਸਿੱਖ ਕੌਮ ਲਈ ਬੜੀ ਮਾਣ ਵਾਲੀ ਗੱਲ ਆ। ਤੇ ਜਰੂਰ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਕਰਿਓ, ਦੱਸਿਓ ਕਿੱਦਾਂ ਦੀ ਲੱਗੀ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।